ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਅਸੀਂ ਹਾਜ਼ਰ ਹਾਂ ਆਨੰਦ ਭਰਜਾਈ ਤੁਹਾਡੀ ਕਚਹਿਰੀ 'ਚ। ਪਰ ਆਸ ਕਰਦੇ ਹਾਂ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਤਾਂ ਹੀ ਤੁਹਾਨੂੰ ਨੁਕਤੇ ਪਾਉਣੇ ਆ ਵੀ ਮੇਰੇ ਸਾਰੇ ਸਰੋਤੇ, ਮੈਨੂੰ ਸੁਣਨ ਵਾਲੇ, ਮੈਨੂੰ ਚਾਹੁਣ ਵਾਲੇ ਸਾਰੇ ਤੰਦਰੁਸਤ ਰਹਿਣ। ਪਰਮਾਤਮਾ ਕਿਸੇ ਦੇ ਕੋਲੇ ਕੋਈ ਸਿਰ ਵੀ ਨਾ ਕਿਸੇ ਦਾ ਦੁਖੇ, ਹੋਰ ਰੋਗ ਤਾਂ ਕੋਈ ਕਿਉਂ ਫਟਕੇ। ਇਹੀ ਅਰਦਾਸ ਪਰਮਾਤਮਾ ਅੱਗੇ ਕਰਦੇ ਹਾਂ ਤੇ ਆਪਾਂ ਹੱਸਦੇ ਖੇਡਦੇ ਐਂ ਆਪਣੀ ਜ਼ਿੰਦਗੀ ਬਤੀਤ ਹੋਵੇ ਸਭ ਦੀ, ਹੈ ਨਾ। ਤੇ ਲਓ ਹੁਣ ਮੈਂ ਤੁਹਾਨੂੰ ਉਹ ਗੀਤ, ਕੁੜੀਆਂ ਕਹਿੰਦੀਆਂ ਜੀ ਤੁਸੀਂ ਉਹ ਤਾਂ ਪਾਤਾ ਵੀ ਨਿੱਕੇ ਨਾਲ ਵਿਆਹਤੀ ਸੀ, ਹੈ ਨਾ, ਤੇ ਮਾਪੇ ਤਾਂ ਬੁੜਿਆਂ ਨਾਲ ਵੀ ਵਿਆਹ ਦਿੰਦੇ ਨੇ, ਸਾਨੂੰ ਬੁੜੇ ਵਾਲਾ ਗੀਤ ਜ਼ਰੂਰ ਸੁਣਾਓ। ਤੇ ਲੈ ਭਾਈ ਮੈਂ ਫਿਰ ਲਿਆਂਦਾ ਤੁਹਾਡੇ ਵਾਸਤੇ ਉਹ ਗੀਤ ਵੀ, ਹੈ ਨਾ। ਤੇ ਮੈਨੂੰ ਤਾਂ ਐਂ ਲੱਗਦਾ ਮੈਨੂੰ ਤੁਹਾਨੂੰ ਸਾਰੇ ਗੀਤ ਸੁਣਾ ਤੇ ਫਿਰ ਮੈਂ ਭੁੱਲ ਜਾਂਦੀ ਹਾਂ। ਤੇ ਲਓ ਫਿਰ ਮੈਂ ਲੱਭਿਆ ਸੀ ਗੀਤ, ਮੇਰੀ ਨਣਦ ਕਹਿੰਦੀ ਆਪਾਂ ਅੱਜ ਹੀ ਸੁਣਾਵਾਂਗੇ ਜ਼ਰੂਰ, ਤੁਹਾਡੀ ਫਰਮਾਇਸ਼ ਪੂਰੀ ਕਰਦੇ ਹਾਂ। ਲੈ ਸੁਣੋ, ਕੋਠੀ ਪਾਵਾਂ ਫੇਰ ਮੈਂ। ਲਓ ਮਾਣੋ ਇਸ ਗੀਤ ਦਾ ਆਨੰਦ। ਤੇ ਨੁਕਤੇ ਵਾਸਤੇ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਾਇਆ ਕਰੋ, ਜੇ ਤੁਹਾਡੇ ਕੰਮ ਦੀ ਚੀਜ਼ ਆ ਉਹਨੂੰ ਲਿਖ ਲਿਆ ਕਰੋ, ਜਾਂ ਕਿਸੇ ਹੋਰ ਭੈਣ ਭਾਈ ਨੂੰ ਜਿਵੇਂ ਮੈਂ ਦੱਸ ਦਿੰਦੀ ਹਾਂ, ਐਂ ਤੁਸੀਂ ਕਿਸੇ ਦੀ ਆਪਾਂ ਇਹ ਸੇਵਾ ਕਰਦੇ ਰਹੀਏ। ਹੋਰ ਤਾਂ ਆਪਾਂ ਤੋਂ ਕਿਸੇ ਨੂੰ ਪਾਣੀ ਨਹੀਂ ਪਿਆਇਆ ਜਾਂਦਾ, ਪੈਸਾ ਨਹੀਂ ਆਪਾਂ ਖਰਚ ਕਰ ਸਕਦੇ ਕਿਸੇ 'ਤੇ। ਤੇ ਇਹ ਤਾਂ ਆਪਾਂ ਕਹਿੰਦੇ ਜਿਵੇਂ ਵੀ ਕਿਸੇ ਦੀ ਮਦਦ ਹੁੰਦੀ ਹੈ, ਕਿਸੇ ਦੀ ਪੈਸੇ ਨਾਲ ਕਰਦਾ, ਕੋਈ ਦਿਲਾਸਾ ਹੀ ਦਿੰਦਾ ਅਗਲੇ ਨੂੰ, ਕੋਈ ਐਂ ਕੋਈ ਰਾਹ ਹੀ ਸਿੱਧੇ ਰਾਹ ਪਾ ਦਿੰਦਾ ਹੈ ਨਾ। ਤੇ ਇਸ ਤਰ੍ਹਾਂ ਕਰਕੇ ਆਪਾਂ ਸਮਾਜ ਦੀ ਸੇਵਾ ਕਰੋ ਤੇ ਲਿਖ ਲਿਆ ਕਰੋ। ਜੇ ਕੋਈ ਮਤਲਬ ਦੱਸ ਦਿਆ ਕਰੋ ਵੀ ਸੰਤ ਭਾਈ ਆਹ ਨੁਕਤਾ ਸੁਣਿਆ, ਜੇ ਕਿਸੇ ਦੇ ਕੰਮ ਆਉਂਦਾ ਜ਼ਰੂਰ ਦੱਸਿਆ ਕਰੋ। ਹਾਂ, ਪਰਮਾਤਮਾ ਤੁਹਾਡਾ ਦਰਗਾਹ ਹੀ ਡੰਕਾ ਵੱਜੂਗਾ। ਲਓ ਸੁਣੋ ਫਿਰ ਗੀਤ। ਇੱਕ ਕੁੜੀ ਮਤਲਬ ਬੁੜੇ ਨਾਲ ਵਿਆਹਤੀ, ਫਿਰ ਉਹ ਉਹਦੀਆਂ ਬੱਚੇ ਬੁੜੇ ਦੀਆਂ ਸਿਫਤਾਂ ਕਰੀ ਜਾਂਦੀ ਹੈ ਤੇ ਤੁਸੀਂ ਇਹ ਗੀਤ ਰਾਹੀਂ ਸੁਣਿਓ ਫਿਰ ਆਪਣੀ ਮਾਂ ਨੂੰ ਕੀ ਕਹਿੰਦੀ ਹੈ ਉਹ।
ਕੋਠੀ ਪਾਵਾਂ ਫੇਰ ਮੀ ਗਿਣ ਗਿਣ ਦਿੰਦੀ ਸੀ ਵਾਰ ਮਾਂ ਮੇਰੀ ਏ, ਗਿਣ ਗਿਣ ਦਿੰਦੀ ਸੀ ਵਾਰ, ਬੁੱਢਾ ਵਰ ਨੀ ਦਿੰਦੀ ਏ। ਨੌਕਰ ਚੱਲੇ ਨੌਕਰੀ, ਬੁੱਢਾ ਹੋ ਗਿਆ ਤਿਆਰ ਮਾਂ ਮੇਰੀ ਏ, ਬੁੱਢਾ ਹੋ ਗਿਆ ਤਿਆਰ, ਬੁੱਢਾ ਵਰ ਨੀ ਦੇਂਦੀ ਏ। ਹੋਰ ਤਾਂ ਕੱਸਣ ਲੰਗੋਟੀਆਂ, ਬੁੱਢਾ ਕਸੇ ਪਤਲੂਨ ਮਾਂ ਮੇਰੀਏ, ਬੁੱਢਾ ਕਸੇ ਪਤਲੂਨ, ਬੁੱਢਾ ਵਰ ਨੀ ਦੇਂਦੀ ਏ। ਹੋਰ ਸਿਪਾਹੀ ਜਾਵਣ, ਬੁੱਢਾ ਬਣਿਆ ਸੂਬੇਦਾਰ ਮਾਂ ਮੇਰੀਏ, ਬੁੱਢਾ ਬਣਿਆ ਸੂਬੇਦਾਰ, ਬੁੱਢਾ ਵਰ ਨੀ ਦੇਂਦੀ ਏ। ਨੌਕਰ ਆਏ ਨੌਕਰੀ, ਬੁੱਢਾ ਪਹਿਲੇ ਹੀ ਵਾਰ ਮਾਂ ਮੇਰੀਏ, ਬੁੱਢਾ ਆ ਗਿਆ ਨਾਲ, ਬੁੱਢਾ ਵਰ ਨੀ ਦੇਂਦੀ ਏ। ਹੋਰ ਤਾਂ ਲਿਆਏ ਚੂੜੀਆਂ, ਬੁੱਢਾ ਨੌ ਲੱਖ ਹਾਰ ਮਾਂ ਮੇਰੀਏ, ਬੁੱਢਾ ਨੌ ਲੱਖ ਹਾਰ, ਬੁੱਢਾ ਵਰ ਨੀ ਦੇਂਦੀ ਏ। ਟੁੱਟ ਫੁੱਟ ਗਈਆਂ ਚੂੜੀਆਂ, ਮੈਲਾ ਹੋਵੇ ਨਾ ਹਾਰ ਮਾਂ ਮੇਰੀਏ, ਮੈਲਾ ਹੋਵੇ ਨਾ ਹਾਰ, ਬੁੱਢਾ ਵਰ ਨੀ ਦੇਂਦੀ ਏ। ਕੋਠੀ ਤਾਂ ਡਿੱਗ ਪਈ ਫੇਰ ਮੀਂਹ ਬੁੱਢਾ ਆ ਗਿਆ ਹੇਠ ਮਾਂ ਮੇਰੀਏ, ਬੁੱਢਾ ਆ ਗਿਆ ਹੇਠ, ਬੁੱਢਾ ਵਰ ਨੀ ਦੇਂਦੀ ਏ। ਚਾਦਰ ਤਾਣ ਕੇ ਪੈ ਗਿਆ, ਲੱਗੇ ਸ਼ੈਲ ਜਵਾਨ ਮਾਂ ਮੇਰੀਏ, ਲੱਗੇ ਸ਼ੈਲ ਜਵਾਨ, ਬੁੱਢਾ ਵਰ ਨੀ ਦੇਂਦੀ ਏ। ਜਾ ਕੇ ਮੈਂ ਚਾਦਰ ਦੇਖਦੀ ਮੇਰੇ ਬਾਬੇ ਜਹਾਨ ਮਾਂ ਮੇਰੀਏ, ਪੜਦਾਦੇ ਜਹਾਨ, ਬੁੱਢਾ ਵਰ ਨੀ ਦੇਂਦੀ ਏ। ਚਾ ਕੇ ਮੈਂ ਟੋਕਰੀ ਵੇਚਦੀ, ਕੋਈ ਲਓ ਨੀ ਉਧਾਰ ਮਾਂ ਮੇਰੀਏ, ਬੁੱਢਾ ਲਓ ਨੀ ਉਧਾਰ, ਬੁੱਢਾ ਵਰ ਨੀ ਦੇਂਦੀ ਏ। ਨਾ ਕੋਈ ਦੇਵੇ ਰੋਕੜੀ, ਨਾ ਕੋਈ ਲਵੇ ਨੀ ਉਧਾਰ ਮਾਂ ਮੇਰੀਏ, ਨਾ ਕੋਈ ਲਵੇ ਨੀ ਉਧਾਰ, ਬੁੱਢਾ ਵਰ ਨੀ ਦੇਂਦੀ ਏ।
ਚਾ
ਕੇ ਮੈਂ ਚਾਦਰ ਦੇਖਦੀ, ਬੁੱਢਾ ਅਗਲੇ ਵਾਰ ਮਾਂ ਮੇਰੀਏ, ਬੁੱਢਾ ਰੱਬ ਦੇ ਦੁਆਰੇ, ਬੁੱਢਾ ਵਰ ਨੀ ਦੇਂਦੀ ਏ। ਹੋਰਾਂ ਦੀਆਂ ਨਾਰਾਂ 'ਚ ਪੱਤੀਆਂ, ਬੁੱਢੇ ਨਾਰ ਸਪਾਤਰ ਮਾਂ ਮੇਰੀਏ, ਬੁੱਢੇ ਨਾਰ ਸਪਾਤਰ ਬੁੱਢਾ ਵਰ ਨੀ ਦੇਂਦੀ ਏ।
ਲਓ ਜੀ, ਗੀਤ ਹੋਇਆ ਪੂਰਾ।
ਹੁਣ ਗੀਤ ਖੋਜ ਤੁਸੀਂ ਕਰਨੀ ਹੈ ਗੀਤ ਦੀ।
ਹਾਂ, ਦੱਸੋ ਹੁਣ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ? ਤੇ ਗੀਤ ਦੇ ਬੋਲ ਸੱਚੇ ਹੀ ਨੇ ਨਾ, ਇਸ ਤਰ੍ਹਾਂ ਵੀ ਹੋ ਜਾਂਦਾ ਹੈ ਨਾ। ਤੇ ਵਿਚਾਰੀ ਨੇ ਉਹਨੇ ਤਾਂ ਬਥੇਰਾ ਆਪਦਾ ਧਰਮ ਪਾਲਿਆ ਤੇ ਬੁੜੇ ਨੇ ਵੀ ਬਹੁਤ ਪਿਆਰ ਕਰਿਆ।
ਜੋੜ ਕੇ ਜੋੜ ਵੀ ਹੋ
ਜੋੜ ਕੇ ਜੋੜ, ਇਹ ਜੋੜੀਆਂ ਜੱਗ ਥੋੜੀਆਂ, ਸਿਰ ਨਰੜ ਬਥੇਰੇ, ਸਿਰ ਨਰੜ ਹੀ ਹੋਈ ਜਾਂਦੇ ਨੇ। ਕੋਈ ਜਾਇਦਾਦ ਨੂੰ ਦੇਖ ਲੈਂਦਾ, ਕੋਈ ਗਰੀਬ ਹੁੰਦਾ, ਐਂ ਕਰ ਦਿੰਦਾ ਹੈ ਨਾ। ਤੇ ਚਲੋ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਪਰ ਫਿਰ ਇਹ ਜਦੋਂ ਧੁਰੋਂ ਸੰਜੋਗ ਲਿਖੇ ਨੇ, ਉਹ ਹੋ ਜਾਂਦੇ ਨੇ। ਤੇ ਲਓ ਫਿਰ ਤੁਸੀਂ ਹੁਣ ਆ ਜਾਓ ਆਪਣੇ ਨੁਕਤੇ ਵੱਲ, ਹੈ ਨਾ। ਪਰਮਾਤਮਾ ਤੰਦਰੁਸਤੀ ਦੇਵੇ। ਉਹ ਕਿਸੇ ਭੈਣ ਨੇ ਮੈਨੂੰ ਪੁੱਛਿਆ ਵੀ ਸਾਡਾ ਮੁੰਡਾ ਗੁਣਗੁਣਾ ਬੋਲਦਾ ਹੈ। ਮੈਨੂੰ ਤਾਂ ਐਂ ਵੀ ਇਹ ਕੋਈ ਰੋਗ ਹੀ ਨਹੀਂ ਹੁੰਦਾ। ਤੇ ਫਿਰ ਮੈਂ ਕਿਹਾ ਵੀ ਤੁਹਾਨੂੰ ਲੱਭ ਕੇ ਇਹਦਾ ਨੁਕਤਾ ਪਾਉਂਗੀ। ਹਾਂ, ਜੇ ਕੋਈ ਗੁਣਗੁਣਾ ਬੋਲਦਾ ਤਾਂ ਉਹ ਇੱਕ ਲਾਲ ਮਿਰਚ ਲੈ ਲਓ, ਚਾਹੇ ਵੱਡੀ ਹੈ ਚਾਹੇ ਛੋਟੀ ਹੈ, ਹੈ ਨਾ। ਇੱਕ ਲਾਲ ਮਿਰਚ ਲੈ ਲਈ, ਤਾਂ ਉਹਦੇ ਬਰਾਬਰ ਦਾ ਤੁਸੀਂ ਬਰਾਬਰ ਦੀ ਉਹਦੀ ਹਿੰਗ ਲੈ ਲਓ। ਜਿੰਨੀ ਲਾਲ ਮਿਰਚ ਦਾ ਵਜਨ ਹੈ, ਓਨੀ ਲੈ ਲਓ ਹਿੰਗ। ਲੈ ਲਈ ਤਾਂ ਇਸ ਨੂੰ ਹਿੰਗ ਦੇ ਵਿੱਚ, ਹਾਂ, ਇਹਨਾਂ ਦੋਹਾਂ ਦਾ ਉਹ ਚੂਰਨ ਬਣਾ ਲਿਆ ਆਪਾਂ, ਹਿੰਗ ਤੇ ਮਿਰਚ ਦਾ ਵੀ, ਹੈ ਨਾ। ਤਾਂ ਇਹਨੂੰ ਤੁਸੀਂ ਉਹਦੀ ਨਸਵਾਰ ਦਿਓ, ਤਾਂ 3 ਜਾਂ 5, 7 ਦਿਨ ਹੈ, ਤਾਂ ਉਹ ਜਿਹੜੇ ਉਹਦੇ ਨੱਕ 'ਚੋਂ ਕਰੀਮੀ ਡਿੱਗਦੇ ਤੁਹਾਨੂੰ ਦਿਸਣਗੇ, ਤੇ ਜਦੋਂ ਉਹ ਕਰੀਮ ਨਿਕਲ ਗਏ ਨੱਕ ਰਾਹੀਂ, ਤਾਂ ਬੰਦਾ ਸਹੀ ਬੋਲਣ ਲੱਗ ਜਿਹੜਾ ਗੁਣਗੁਣਾ ਬੋਲਦਾ। ਸਮਝ ਗਏ? ਦੁਬਾਰਾ ਫੇਰ ਦੱਸਾਂ, ਲਿਖ ਲਿਓ। ਤੇ ਕਹਿੰਦੇ ਜਿਹੜਾ ਗੁਣਗੁਣਾਪਨ ਦੂਰ ਕਰੋ ਤੁਸੀਂ, ਇੱਕ ਲਾਲ ਮਿਰਚ, ਚਾਹੇ ਵੱਡੀ ਆ ਚਾਹੇ ਛੋਟੀ ਆ, ਉਹਦੇ ਬਰਾਬਰ ਦੀ ਹਿੰਗ ਲੈ ਲਓ, ਉਨੀ ਕੁ ਬਣ ਜੂ ਉਹ ਨਸਵਾਰ, ਹੈ ਨਾ। ਬਰਾਬਰ ਦੀ ਉਹਦੇ ਹਿੰਗ ਲੈ ਲਓ, ਦੋਨਾਂ ਨੂੰ ਪੀਸ ਕੇ ਨਸਵਾਰ ਬਣਾ ਲਓ ਤੇ 3 ਜਾਂ 7 ਦਿਨ ਨਸਵਾਰ ਦਿਓ। ਕਿਤੇ 3 ਦਿਨਾਂ 'ਚ ਠੀਕ ਹੋ ਜੂ, ਨਹੀਂ 7 ਦਿਨ ਵੀ ਲੱਗ ਜਾਣਗੇ। ਛਿੱਕਾਂ ਛੁੱਕਾਂ ਆਉਂਦੀਆਂ ਹੋਣਗੀਆਂ, ਦੇਖੋ ਵੀ ਕੀ ਹੋਊਗਾ, ਹੈ ਨਾ। ਤੇ ਗੁਣਗੁਣਾਪਨ ਦੂਰ ਹੋ ਜੂ, ਕਰੀਮੀ ਡਿੱਗਦੇ ਤੁਹਾਨੂੰ ਦਿਸਣਗੇ। ਤੇ ਲਓ, ਇਹ ਮਾਣੋ ਇਸ ਨੁਕਤੇ ਦਾ ਵੀ ਆਨੰਦ। ਬੰਦਾ ਵਧੀਆ ਤਾਂ ਬੋਲਣ ਲੱਗ ਜੂ ਬੱਚਾ, ਹੈ ਨਾ, ਬੰਦਾ ਚਾਹੇ ਬੱਚਾ ਹੈ ਨਾ, ਔਖਾ ਹੀ ਆ ਬੋਲਣ ਵਾਲੇ ਨੂੰ ਵੀ। ਤੇ ਲਓ ਮਾਣੋ ਇਸ ਗੀਤ ਦਾ ਮੇਰੇ ਦਾ ਆਨੰਦ। ਜ਼ਰੂਰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਲਓ ਫਿਰ ਹੁਣ ਦਿਓ ਸਾਨੂੰ ਛੁੱਟੀਆਂ, ਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਤੁਹਾਡੀ ਕਚਹਿਰੀ 'ਚ ਫੇਰ ਹਾਜ਼ਰ ਹੋਵਾਂਗੇ। ਤੇ ਲਓ ਰਾਮ ਰਾਮ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਮੇਰੇ ਭੈਣਾਂ ਨੂੰ, ਮੇਰੇ ਬੱਚੇ ਵੀਰਾਂ ਨੂੰ, ਹੈ ਨਾ।